ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ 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 ਆਰਾਧੀਐ, ਹੋਈਐ ਆਰੋਗ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੰਗਤ ਜੀ, ਮੈਂ ਅੱਜ ਸਵੇਰੇ ਇੱਕ ਵੀਡੀਓ ਵਿੱਚ ਇਹ ਗੱਲ ਸੁਣ ਰਿਹਾ ਸੀ ਕਿ ਖੁਸ਼ ਰਹਿਣਾ ਸਿਹਤ ਲਈ ਸਭ ਤੋਂ ਵੱਡਾ ਵਿਟਾਮਿਨ ਹੈ। ਜਿਹੜਾ ਬੰਦਾ ਖੁਸ਼ ਰਹਿੰਦਾ ਹੈ ਤੇ ਖੁਸ਼ੀਆਂ ਵੰਡਦਾ ਹੈ, ਉਸ ਦੀ ਸਿਹਤ ਤੰਦਰੁਸਤ ਰਹਿੰਦੀ ਹੈ, ਉਸ ਵਿੱਚ ਰੋਗ ਘੱਟ ਪ੍ਰਵੇਸ਼ ਕਰਦੇ ਹਨ। ਇਹ ਗੱਲ ਮੈਡੀਕਲ ਸਾਇੰਸ ਨੇ ਵੀ ਆਪਣੇ ਤਜਰਬਿਆਂ ਰਾਹੀਂ ਸਿੱਧ ਕਰ ਦਿੱਤੀ ਹੈ। ਕਈ ਸਾਲ ਪਹਿਲਾਂ ਮੈਂ ਇੱਕ ਮੈਗਜ਼ੀਨ ਵਿੱਚ ਪੜ੍ਹਿਆ ਸੀ ਕਿ ਪੌਦੇ ਵੀ ਸੁੱਖ ਦੁੱਖ ਨੂੰ ਮੰਨਦੇ ਹਨ। ਸੁੱਖ ਸ਼ਾਂਤੀ ਦਾ ਉਹਨਾਂ ਉੱਤੇ ਵਧਣ ਫੁੱਲਣ ਵਿੱਚ ਚੰਗਾ ਪ੍ਰਭਾਵ ਪੈਂਦਾ ਹੈ। ਜਿੱਥੇ ਝਗੜਾ ਹੈ, ਦਵੇਸ਼ ਹੈ, ਨਿੰਦਾ ਹੈ, ਚੁਗਲੀ ਹੈ, ਉਸ ਦੇ ਨੇੜੇ ਰਹਿਣ ਵਾਲੇ ਪੌਦੇ ਛੇਤੀ ਮੁਰਝਾ ਜਾਂਦੇ ਹਨ। ਇਹ ਗੱਲ ਇੱਕ ਸਾਇੰਟਿਸਟ ਨੇ ਸਿੱਧ ਕੀਤੀ। ਉਸਨੇ ਦੋ ਪੌਦੇ ਇੱਕ ਉਮਰ ਦੇ, ਇੱਕੋ ਹੀ ਤਰ੍ਹਾਂ ਦੇ ਖਰੀਦੇ। ਇੱਕ ਉਸ ਮਿੱਤਰ ਦੇ ਘਰ ਦੇ ਲਿਵਿੰਗ ਰੂਮ ਵਿੱਚ ਰੱਖਿਆ, ਜਿਹੜੇ ਦੋਵੇਂ ਪਤੀ ਪਤਨੀ ਅਕਸਰ ਆਪਸ ਵਿੱਚ ਲੜਾਈ ਝਗੜਾ ਕਰਿਆ ਕਰਦੇ ਸਨ। ਦੂਜਾ ਉਸਨੇ ਉਸ ਮਿੱਤਰ ਦੇ ਘਰ ਰੱਖਿਆ, ਜਿੱਥੇ ਦੋਹਾਂ ਵਿੱਚ ਬੜਾ ਪ੍ਰੇਮ ਸੀ। ਸਵੇਰੇ ਉਹ ਗੁਰਬਾਣੀ, ਸ਼ਬਦ ਕੀਰਤਨ ਵਗੈਰਾ, ਰੱਬ ਦੀ ਗੱਲ ਸੁਣਦੇ ਕਰਦੇ ਸਨ। ਉਹ ਦੋਹਾਂ ਦਾ ਖਿਆਲ ਰੱਖ ਰਿਹਾ ਸੀ, ਗੋਡੀ ਵੀ ਕਰ ਰਿਹਾ ਸੀ ਤੇ ਪਾਣੀ ਵੀ ਦੇ ਰਿਹਾ ਸੀ। 40 ਦਿਨਾਂ ਬਾਅਦ ਉਸਨੇ ਦੋਹਾਂ ਪੌਦਿਆਂ ਨੂੰ ਫਿਰ ਇਕੱਠਾ ਕੀਤਾ, ਆਹਮੋ ਸਾਹਮਣੇ ਰੱਖਿਆ, ਐਗਜ਼ਾਮਿਨ ਕੀਤਾ ਤਾਂ ਪਤਾ ਚੱਲਿਆ ਕਿ ਜਿਸ ਘਰ ਵਿੱਚ ਪ੍ਰੇਮ ਸੀ, ਬਾਣੀ ਸੀ ਤੇ ਕੀਰਤਨ ਸੀ, ਉਸ ਘਰ ਦਾ ਪੌਦਾ ਹਰਾ ਸੀ, ਉਸ ਦੇ ਉੱਪਰ ਚੰਗਾ ਜੋਬਨ ਸੀ, ਖਿੜਖਿੜਾਉਂਦਾ ਪਿਆ ਸੀ। ਤੇ ਦੂਸਰੇ ਘਰ ਵਾਲਾ ਪੌਦਾ, ਉਹਦੇ ਵਿੱਚ ਪੀਲਾਪਨ ਸੀ, ਪੂਰੀ ਹਰਿਆਵਲ ਨਹੀਂ ਸੀ, ਥੋੜ੍ਹਾ ਮੁਰਝਾਇਆ ਹੋਇਆ ਸੀ। ਇਹ ਗੱਲ ਠੀਕ ਹੈ ਕਿ ਖੁਸ਼ੀ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਸਹਾਈ ਹੁੰਦੀ ਹੈ।
ਪਰ ਖੁਸ਼ੀ ਸੱਚੀ ਹੋਵੇ ਤੇ ਲਗਾਤਾਰ ਬਣੀ ਰਹੇ ਤਾਂ ਜ਼ਿੰਦਗੀ ਦਾ ਸਵਾਦ ਤੇ ਸਿਹਤ ਦੀ ਤੰਦਰੁਸਤੀ ਆਨੰਦਮਈ ਬਣ ਜਾਂਦੀ ਹੈ। ਜੇ ਵਕਤ ਟਪਾਊ ਹੱਸ ਖੇਡ ਕੇ, ਨਿੰਦਾ ਚੁਗਲੀ ਕਰਕੇ, ਚੁਟਕਲੇ ਸੁਣ ਕੇ ਸੁਣਾ ਕੇ ਥੋੜ੍ਹੀ ਦੇਰ ਲਈ ਖੁਸ਼ ਹੋ ਜਾਣਾ, ਇਸ ਦਾ ਆਧਾਰ ਕੁਝ ਵੀ ਨਹੀਂ ਹੁੰਦਾ। ਇਹ ਖੁਸ਼ੀ ਅਸਲ ਵਿੱਚ ਖੁਸ਼ੀ ਨਹੀਂ ਹੈ, ਤਾਂ ਡੰਗ ਟਪਾਊ ਥੋੜ੍ਹੇ ਸਮੇਂ ਦੀ ਹੁੰਦੀ ਹੈ। ਖੁਸ਼ੀ ਤਾਂ ਇਹੋ ਜਿਹੀ ਪੈਦਾ ਕਰਨੀ ਚਾਹੀਦੀ ਹੈ ਜਿਸ ਨਾਲ ਸਰੀਰ ਵਿੱਚ ਆਨੰਦ ਪੈਦਾ ਹੋ ਜਾਵੇ ਤੇ ਉਹ ਆਨੰਦ ਸਾਡੀਆਂ ਸਰੀਰ ਦੀਆਂ ਜੜ੍ਹਾਂ ਵਿੱਚ ਭਰ ਜਾਵੇ ਤੇ ਉਸ ਤੋਂ ਮਿਲੀ ਹੋਈ ਖੁਸ਼ੀ ਉਹ ਅਸਲੀ ਖੁਸ਼ੀ ਹੋਵੇਗੀ, ਸੱਚੀ ਖੁਸ਼ੀ ਹੋਵੇਗੀ। ਈਸ਼ਵਰ ਸੱਚ ਹੈ। ਈਸ਼ਵਰ ਨੇ ਸਾਡੇ ਸਰੀਰ ਦਾ ਆਧਾਰ ਵੀ ਸੱਚ ਨੂੰ ਹੀ ਬਣਾਇਆ ਹੈ। ਅਸੀਂ ਆਪਣੇ ਕੁਕਰਮਾਂ ਦੁਆਰਾ, ਘਟੀਆ ਸੋਚ ਦੁਆਰਾ ਮਨ ਤੇ ਤਨ ਦੋਹਾਂ ਨੂੰ ਰੋਗਾਂ ਵੱਲ ਲੈ ਜਾਂਦੇ ਹਾਂ ਜਾਂ ਰੋਗੀ ਬਣਾ ਦਿੰਦੇ ਹਾਂ। ਇੱਕ ਕਿਸੇ ਦਾ ਹੱਕ ਖਾਣਾ, ਦੂਜੇ ਇਹੋ ਜਿਹੇ ਕਰਮ ਕਰਨੇ ਜਿਨ੍ਹਾਂ ਵਿੱਚ ਹੰਕਾਰ ਪੈਦਾ ਹੁੰਦਾ ਹੋਵੇ। ਇਹ ਦੋਨੋਂ ਹੀ ਕਰਮ ਜ਼ਿੰਦਗੀ ਨੂੰ ਢਾਹ ਲਾਉਣ ਵਾਲੇ, ਬਰਬਾਦ ਕਰਨ ਵਾਲੇ ਹਨ, ਵੱਡੇ ਕੁਕਰਮ ਹਨ। ਅਸਲ ਵਿੱਚ ਇਹਨਾਂ ਦੋਹਾਂ ਕਰਮਾਂ ਨਾਲ ਅਸੀਂ ਆਪਣੇ ਮਨ ਤੇ ਤਨ ਦੀਆਂ ਜੜ੍ਹਾਂ ਵਿੱਚ ਨਿਰਮਲ ਜਲ ਦੀ ਬਜਾਏ ਤੇਲ ਦੇ ਰਹੇ ਹੁੰਦੇ ਹਾਂ। ਇਹ ਦੋਵੇਂ ਹੀ ਬੜੇ ਖਤਰਨਾਕ ਹਨ। ਬਾਣੀ ਦੀਆਂ ਉੱਪਰਲੀਆਂ ਤਿੰਨੇ ਤੁਕਾਂ ਸਾਨੂੰ ਇਹ ਸਮਝਾ ਰਹੀਆਂ ਹਨ ਕਿ ਰੱਬ ਜੀ ਨੂੰ ਉਸ ਦੀ ਯਾਦ ਬਣਾਈ ਰੱਖਣ ਨਾਲ ਤਨ ਵੀ ਤੇ ਮਨ ਵੀ ਅਰੋਗ ਹੁੰਦੇ ਹਨ। ਅਰੋਗ ਕਿਵੇਂ ਹੁੰਦੇ ਹਨ? ਯਾਦ ਬਣਾਈ ਰੱਖਣ ਨਾਲ, ਕਿਉਂਕਿ ਜਦੋਂ ਅਸੀਂ ਸੱਚੇ ਕਰਮ ਕਰਨ ਲੱਗ ਜਾਂਦੇ ਹਾਂ, ਕਿਸੇ ਦਾ ਹੱਕ ਨਹੀਂ ਮਾਰਦੇ, ਮਨ ਵਿੱਚ ਭਲਾਈ ਕਰਨ ਦਾ ਚਾਅ ਪੈਦਾ ਕਰ ਲੈਂਦੇ ਹਾਂ, ਦੂਸਰੇ ਦੇ ਕੰਮ ਆਉਣਾ ਚਾਹੁੰਦੇ ਹਾਂ, ਭਲਾ ਹੀ ਭਲਾ ਕਰਨਾ ਚਾਹੁੰਦੇ ਹਾਂ, ਕਿਉਂਕਿ ਈਸ਼ਵਰ ਦਾ ਰੂਪ ਭਲਾ ਹੈ ਤੇ ਸਿਰਫ ਭਲਾ ਹੈ, ਉਹ ਭਲਾਈ ਹੀ ਕਰਦਾ ਹੈ। ਨਾਮ ਸਿਮਰਨ ਕਰਨਾ, ਸੱਚੇ ਕਰਮ ਕਰਨਾ, ਪ੍ਰਭੂ ਦੇ ਸੱਚੇ ਗੁਣਾਂ ਦਾ ਪਾਲਣ ਕਰਨਾ, ਇਹ ਸਭ ਕੁਝ ਕਰਨ ਨਾਲ ਸਾਡੇ ਮਨ ਅੰਦਰ ਖੁਸ਼ੀ, ਆਨੰਦ ਆਉਂਦਾ ਹੈ। ਸੱਚੀ ਖੁਸ਼ੀ ਸਾਡੇ ਬਾਡੀ ਸੈੱਲਸ ਨੂੰ ਤਾਕਤ ਦਿੰਦੀ ਹੈ ਤੇ ਉਹ ਨਿਰੋਗ ਹੋਣ ਲੱਗ ਜਾਂਦੇ ਹਨ। ਨਿਰੋਗ ਸੈੱਲ ਹਰ ਵਕਤ ਫਿਰ ਭੰਗੜਾ ਤੇ ਗਿੱਧਾ ਪਾਉਂਦੇ ਰਹਿੰਦੇ ਹਨ। ਬਿਮਾਰੀਆਂ ਚਲੀਆਂ ਜਾਂਦੀਆਂ ਹਨ। ਹਰ ਤਰ੍ਹਾਂ ਦੀ ਖੁਸ਼ੀ ਤੇ ਚੰਗੀ ਸਿਹਤ ਸੱਚੇ ਜੀਵਨ ਤੋਂ ਹੀ ਮਿਲਦੀ ਹੈ। ਤਾਂ ਫਿਰ ਸਾਨੂੰ ਸੱਚੇ ਕਰਮ ਹੀ ਕਰਨੇ ਚਾਹੀਦੇ ਹਨ। ਮਨ ਤੇ ਤਨ ਦੋਨੋਂ ਹੀ ਅਰੋਗ ਹੋ ਜਾਣਗੇ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਏ। ਭਾਵ ਸੱਚ ਈਸ਼ਵਰ ਸਭ ਦਾ ਮਾਲਕ ਹੈ। ਜਿਹੜਾ ਉਸ ਵੱਲ ਅੱਗੇ ਕਦਮ ਵਧਾਉਂਦਾ ਹੈ, ਉਹੀ ਉਸ ਦੇ ਗੁਣਾਂ ਨੂੰ ਪਾ ਲੈਂਦਾ ਹੈ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਧੰਨਵਾਦ।